ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਹੈ ਵੀਰ ਜੀ?
ਠੀਕ ਹੋ ਜੀ? ਕਿਰਪਾ ਸਤਿਗੁਰਾਂ ਦੀ, ਮਾਲਕ ਦੀ ਕਿਰਪਾ ਜੀ।
ਹਾਂਜੀ ਵੀਰ ਜੀ, ਜਿਹੜੀ ਤੁਸੀਂ ਮੈਨੂੰ ਹਜੇ ਵਿਚਾਰ ਦੱਸੀ ਸੀ ਜਪਜੀ ਸਾਹਿਬ ਜਾਪ ਸਾਹਿਬ ਵਾਲੇ, ਕਿ ਜੇ ਅਸੀਂ ਸਿਰਫ ਪੜਨ ਤੱਕ ਹੀ ਸੀਮਿਤ ਆ, ਇੱਕ ਵਾਰੀ ਉਹ ਵਿਚਾਰ ਦੱਸੋਗੇ? ਮੈਂ ਰਿਕਾਰਡ ਕਰ ਰਿਹਾ ਤਾਂ ਕਿ ਸੰਗਤ ਤੱਕ ਵੀ ਉਹ ਗੱਲ ਪਹੁੰਚੇ।
ਹਾਂ, ਕਿਉਂਕਿ ਸਾਨੂੰ ਨਾ ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਸਮਝਾਇਆ ਵੀ ਜੋ ਆਪਾਂ ਨਿਤਨੇਮ ਦੀਆਂ ਪੰਜ ਬਾਣੀਆਂ ਪੜ੍ਹਦੇ ਹਾਂ, ਅਸਲ ਉਹਨਾਂ ਦਾ ਪੜ੍ਹਨ ਦਾ ਜਿਹੜਾ ਸਾਡਾ ਮੋਟਿਵ ਸੀ, ਮਕਸਦ ਸੀ, ਜਾਂ ਉਹਨਾਂ ਸਾਨੂੰ ਸਮਝਾਉਣ ਦਾ ਕੀ ਮਕਸਦ ਸੀ, ਉਹ ਸਾਨੂੰ ਸਮਝ ਨਹੀਂ ਪਿਆ। ਕਿਉਂਕਿ ਦੇਖੋ ਜੋ ਜਪਜੀ ਸਾਹਿਬ ਆ, ਉਹ ਸਾਨੂੰ ਦੱਸਿਆ ਮਹਾਰਾਜ ਨੇ ਵੀ ਇਹ ਪੌੜੀਆਂ ਨੇ, ਇਹਦੇ ਵਿੱਚ ਪੌੜੀ ਹੁੰਦੀ ਹੈ ਸਟੈਪ ਬਾਈ ਸਟੈਪ ਕਿਸੇ ਜਗ੍ਹਾ ਤੇ ਜਾਣ ਵਾਸਤੇ। ਤੇ ਇਹਦੇ ਵਿੱਚ ਅਠੱਤੀ ਪੌੜੀਆਂ ਨੇ, ਠੀਕ ਹੈ ਜੀ।
ਜੀ।
ਕਿਉਂਕਿ ਸੱਚਖੰਡ ਦੀ ਬਾਣੀ ਸਾਨੂੰ ਇੱਕ ਥਾਂ ਤੋਂ ਲੈ ਕੇ ਸੱਚਖੰਡ ਤੱਕ ਲਿਜਾਣ ਦੀ ਸੋਝੀ ਪਾਉਂਦੀ ਹੈ, ਕਿਵੇਂ ਉੱਥੇ ਪਹੁੰਚਣਾ ਜਿੱਥੇ ਮਾਲਕ ਵਸਦਾ, ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੈ ਅੰਤਰ ਨਿਹਾਲ।
ਨਦਰ ਨਿਹਾਲ।
ਤੇ ਕਿਵੇਂ ਅਸੀਂ ਉਸ ਸੱਚਖੰਡ ਦੇ ਵਿੱਚ ਪਹੁੰਚ ਕੇ ਮਾਲਕ ਦੇ ਨਜ਼ਰਾਂ ਦੇ ਨਾਲ ਨਿਹਾਲ ਹੋਣਾ, ਕਿਵੇਂ ਉਹਨੂੰ ਜਾਣਨਾ, ਕਿਵੇਂ ਉਹਦੇ ਨਾਲ ਪਿਆਰ ਪਾਉਣਾ ਸੀ। ਜੇ ਅਸੀਂ ਉੱਥੇ ਅਜੇ ਨਹੀਂ ਪਹੁੰਚੇ, ਅਸੀਂ ਉਹ ਪ੍ਰਕਾਸ਼ ਰੂਪ ਮਾਲਕ ਦੇ ਦਰਸ਼ਨ ਨਹੀਂ ਕੀਤੇ ਪਿਆਰਿਓ, ਤਾਂ ਫਿਰ ਸਾਨੂੰ ਗੁਰਬਾਣੀ ਦੇ ਵਿੱਚ ਸਮਝਾ ਦਿੱਤਾ ਵੀ ਤੁਹਾਡੇ ਪੜ੍ਹੇ ਸੁਣੇ ਦਾ ਫਿਰ ਕੋਈ ਫਾਇਦਾ ਨਹੀਂ। ਕਿਆ ਪੜ੍ਹੀਏ, ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ।
ਸੋਈ।
ਹਾਂ, ਕਿਉਂਕਿ ਜੇ ਸਾਨੂੰ ਹਜੇ ਤੱਕ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਈ, ਮਾਲਕ ਨੂੰ ਅਸੀਂ ਦੇਖਿਆ ਨਹੀਂ, ਜਾਣਿਆ ਨਹੀਂ, ਤਾਂ ਫਿਰ ਬਾਬਾ ਜੀ ਸਾਨੂੰ ਦੱਸਦੇ ਵੀ ਤੁਹਾਡੇ ਪੜ੍ਹਨ ਦਾ ਕਿਹੜਾ ਫਾਇਦਾ ਨਹੀਂ। ਕਿਉਂਕਿ ਜਦੋਂ ਅਸੀਂ ਸੱਚਖੰਡ ਦੇ ਵਿੱਚ ਪਹੁੰਚ ਜਾਂਦੇ ਹਾਂ, ਪ੍ਰਕਾਸ਼ ਰੂਪ ਮਾਲਕ ਦੇ ਦਰਸ਼ਨ ਕਰ ਲੈਂਦੇ ਹਾਂ ਪਿਆਰਿਓ, ਫਿਰ ਉਸ ਤੋਂ ਬਾਅਦ ਸਾਡਾ ਜਾਪ ਸਾਹਿਬ ਸ਼ੁਰੂ ਹੁੰਦਾ ਹੈ। ਕਿਉਂਕਿ ਜਾਪ ਸਾਹਿਬ ਦੇ ਵਿੱਚ ਹੀ ਨਮਸਤੇ ਆ। ਨਮਸਤੇ ਆਪਾਂ ਕਦੋਂ ਕਿਸੇ ਨੂੰ ਕਰਦੇ ਹਾਂ? ਜਦੋਂ ਕਿਸੇ ਨੂੰ ਮਿਲਦੇ ਹਾਂ, ਕਿਸੇ ਨੂੰ ਜਾਣਦੇ ਹਾਂ, ਫਿਰ ਆਪਾਂ ਉਹਨੂੰ ਕਹਿੰਦੇ ਹਾਂ। ਮਹਾਰਾਜ ਦੱਸਦੇ ਨਮਸਤੇ ਅਕਾਲੇ, ਨਮਸਤੇ ਕਿਰਪਾਲੇ, ਨਮਸਤੇ ਮਨੁੱਖੀ, ਕਿਉਂਕਿ ਫਿਰ ਸਾਡੀ ਨਮਸਤੇ ਪ੍ਰਵਾਨ ਕਰਦਾ ਉਹ ਜਦੋਂ ਅਸੀਂ ਉਹਨੂੰ ਦੇਖ ਲਾਂਗੇ। ਜਾਪ ਸਾਹਿਬ ਸਾਡਾ ਪ੍ਰਕਾਸ਼ ਰੂਪ ਮਾਲਕ ਨੂੰ ਦੇਖਣ ਤੋਂ ਬਾਅਦ ਸ਼ੁਰੂ ਹੁੰਦਾ ਜੀ।
ਠੀਕ ਠੀਕ।
ਹਾਂ, ਉਸ ਤੋਂ ਬਾਅਦ ਜਿਹੜਾ ਅੱਗੇ, ਹਾਂ, ਉਸ ਤੋਂ ਬਾਅਦ ਅੱਗੇ ਨਾ ਪ੍ਰਸਾਦ ਸਵਈਏ, ਉਹ 'ਚ ਸਾਨੂੰ ਇਹ ਸਮਝਾ ਦਿੱਤਾ ਵੀ ਜੇ ਤੁਸੀਂ ਉਹਨੂੰ ਨਹੀਂ ਦੇਖਿਆ, ਮਾਲਕ ਨੂੰ ਪ੍ਰਾਣਾਂ ਦੇ ਪਤੀ ਨੂੰ ਨਹੀਂ ਜਾਣਿਆ, ਫਿਰ ਤੁਸੀਂ ਇੱਥੇ ਕੁਛ ਵੀ ਕਰਦੇ ਹੋ, ਤੁਹਾਡਾ ਇੱਕ ਵੀ ਰੱਤੀ ਲੇਖੇ ਦੇ ਵਿੱਚ ਨਹੀਂ ਪੈਣਾ। ਸ਼ਰਾਵਕ ਸੁਧ ਸਮੂਹ ਸਿਧਾਨ ਕੇ ਦੇਖ ਫਰਿਓ ਕਰ ਜੋਗ ਜਤੀ ਕੇ, ਸੂਰ ਸੁਰਾਂਦਨ ਸੁਧ ਸੁਧਾਤਕ ਸੰਤ ਸਮੂਹ ਅਨੇਕ ਮਤੀ ਕੇ।
ਅਨੇਕ ਮਤੇ ਕੈ।
ਅਨੇਕਾਂ ਹੀ ਮੱਤਾਂ, ਹਾਂ, ਅਨੇਕਾਂ ਹੀ ਮੱਤਾਂ ਵਾਲੇ ਇੱਥੇ ਸਮੂਹ ਨੇ।
ਜੀ ਜੀ।
ਮਤਲਬ ਕਿ ਸਾਰੇ ਹੀ ਦੇਸ਼ ਕੋ ਦੇਖ ਲਿਓ, ਮਤ ਕੋ ਨਾ ਦੇਖਿਆ ਤਾਂ
ਪ੍ਰਾਣਪਤੀ ਕੈ।
ਜੇ ਪ੍ਰਾਣ ਦਾ ਪਤੀ ਨਹੀਂ ਦੇਖਿਆ, ਸ੍ਰੀ ਮਾਲਕ ਪਰਮੇਸ਼ਰ ਨੂੰ ਨਹੀਂ ਜਾਣਿਆ, ਉਸਨੇ ਦੇਖਿਆ ਨਹੀਂ, ਸ੍ਰੀ ਭਗਵਾਨ ਕੀ ਭਾਈ ਕਿਰਪਾ ਹੋ ਤੇ ਏਕ ਰਤੀ ਵੀ ਏਕ ਰਤੀ, ਹਾਂ ਵੀ ਤੁਹਾਡੀ ਇੱਕ ਰਤੀ ਵੀ ਜੇ ਤੁਸੀਂ ਉਹਨੂੰ ਨਹੀਂ ਪਾਏ, ਤੁਸੀਂ ਉਹਨੂੰ ਨਹੀਂ ਜਾਣਿਆ, ਤੁਹਾਡੀ ਇੱਕ ਵੀ ਰਤੀ ਲੇਖੇ ਦੇ ਵਿੱਚ ਨਹੀਂ ਪੈਣੀ।
ਏਕ ਰਤੀ ਕੇ।
ਤੇ ਉਹ ਫਿਰ ਸਾਨੂੰ ਇੱਕ ਸਾਰਾ ਗੁਰਬਾਣੀ ਚ ਦੱਸਿਆ, ਇਹਦੇ ਵਿੱਚ ਅੱਗੇ ਆਪਾਂ ਜਦੋਂ ਪੜਾਂਗੇ ਬੜੇ ਬੜੇ ਇੱਥੇ ਰੱਬ ਜੀ ਹੋਏ ਨੇ, ਜਿਨ੍ਹਾਂ ਦੀ ਬਹੁਤ ਸੈਨਾ ਸੀ, ਬੜੇ ਤਗੜੇ ਉਹਨਾਂ ਕੋਲੇ ਘੋੜੇ ਸੀ, ਜੋ ਹਵਾ ਦੇ ਨਾਲ ਗੱਲਾਂ ਕਰਦੇ, ਪਰ ਉਹ ਵੀ ਅੰਤ ਨੂੰ ਅੰਤ ਕੇ ਧਾਮ ਸਦਾਏ ਵੀ ਅੰਤ ਨੂੰ ਇੱਥੇ ਹਾਰ ਕੇ ਗਏ।
ਠੀਕ ਠੀਕ। ਜੀ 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 ਜੀ।
ਹਾਂ, ਫਿਰ ਚੌਪਈ ਸਾਹਿਬ ਦੀ ਬੇਨਤੀ ਹੈ। ਬੇਨਤੀ ਕੀ ਹੈ ਵੀ ਜਦੋਂ ਆਪਾਂ ਮਾਲਕ ਨੂੰ ਮਿਲ ਲੈਂਦੇ ਹਾਂ, ਪ੍ਰਕਾਸ਼ ਮਾਲਕ ਦਰਸ਼ਨ ਕਰ ਲੈਂਦੇ ਹਾਂ, ਫਿਰ ਆਪਾਂ ਉਹਦੀ ਸ਼ਰਨ 'ਚ ਚਲੇ ਜਾਂਦੇ ਹਾਂ। ਆਪਾਂ ਬੇਨਤੀ ਕਰਦੇ ਹਾਂ, ਮਹਾਰਾਜ ਵੀ ਮੈਂ ਹੁਣ ਤੇਰੀ ਸ਼ਰਨ ਦੇ ਵਿੱਚ ਆ ਗਿਆ, ਕਬਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰੱਖਿਆ, ਵੀ ਹੁਣ ਤੁਸੀਂ ਸਾਡੇ ਹੱਥ ਦੇ ਕੇ ਸਾਡੀ ਰੱਖਿਆ ਕਰਨੀ ਹੈ।
ਹਾਥ ਦੇ ਰੱਛਾ।
ਪੂਰਨ ਹੋਏ ਚਿੱਤ ਕੀ ਇੱਛਾ, ਮੇਰੀ ਚਿੱਤ ਦੀ ਇੱਛਾ ਤੁਸੀਂ ਪੂਰਨ ਕਰ ਦਿਓ।
ਚਿਤ
ਮੇਰੀ ਤਬ ਚਰਨਨ ਮਨ ਜਿਹੜਾ ਸਾਡਾ ਆਪਣਾ ਹਾਂ ਜਿਹੜਾ ਸਾਡਾ ਮਨ ਆ ਉਹ ਹਮੇਸ਼ਾ ਤੁਹਾਡੇ ਚਰਨਾਂ ਦੇ ਵਿੱਚ ਜੁੜਿਆ ਰਹੇ।
ਰਹੇ ਹਮਾਰਾ।
ਭਾਵ ਆਪ ਜੀ ਦੇ ਜੋ ਪ੍ਰਕਾਸ਼ ਰੂਪ ਦੇ ਆਪਾਂ ਦਰਸ਼ਨ ਕਰਨ ਦੀ ਗੱਲ ਕਰਦੇ ਹਾਂ, ਅਸੀਂ ਉਹਨਾਂ ਦਰਸ਼ਨਾਂ ਨੂੰ ਅਸੀਂ ਦੇਖਦੇ ਰਹੀਏ, ਉਹ ਦਰਸ਼ਨਾਂ ਨਾਲ ਸਾਡਾ ਮਨ ਜੁੜਿਆ ਰਹੇ ਹਰ ਵਕਤ।
ਜੀ ਜੀ ਜੀ।
ਤਬ ਚਰਨਾਂ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਿਪਾਲ।
ਕਰੋ ਪ੍ਰਤਿਪਾਲ।
ਹੁਣ ਤੁਸੀਂ ਅਸਾਂ ਅਸੀਂ ਤੁਹਾਡੀ ਸ਼ਰਨ ਦੇ ਵਿੱਚ ਪਹੁੰਚ ਗਏ ਹਾਂ, ਹੁਣ ਸਾਨੂੰ ਆਪਣਾ ਜਾਣ ਕੇ ਸਾਡੀ ਤੁਸੀਂ ਪ੍ਰਤੀਪਾਲਣਾ ਕਰਨੀ। ਆਪਣਾ ਜਾਣ ਕੇ ਪ੍ਰਤਿ ਹਮਾਰੇ ਦੁਸ਼ਟ ਸਭੇ ਤੁਮ ਘਾਵੋ, ਇਹ ਸਾਡੇ ਵੈਰੀ ਨੇ ਪੰਜ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹਨਾਂ ਨੂੰ ਮਾਰੋ, ਇਹਨਾਂ ਨੂੰ ਖਤਮ ਕਰੋ।
ਹਾਂਜੀ। ਜੀ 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 ਜੀ।
ਆਪ ਹਾਥ ਦੇ ਮੋਹਿ ਬਚਾਵੇ, ਸਾਨੂੰ ਆਪਣੇ ਹੱਥ ਦੇ ਕੇ ਰੱਖਿਆ ਕਰ। ਸੁਖੀ ਵਸੈ ਮੋਰੋ ਪਰਿਵਾਰ।
ਹੋਰ
ਕਿਹੜਾ ਪਰਿਵਾਰ? ਜਿਹੜੇ ਗੁਰਮੁਖ ਆਪਾਂ ਨੂੰ ਗਿਆਨ ਦੇਣਗੇ, ਜੁਗਤ ਦੱਸਣਗੇ ਔਰ ਜਿਹੜਾ ਆਪਾਂ ਉਹਨਾਂ ਤੋਂ ਗਿਆਨ ਲੈ ਕੇ ਚੱਲਾਂਗੇ,
ਜੀ ਜੀ।
ਇਹ ਸਾਡਾ ਪਰਿਵਾਰ ਆ ਪਿਆਰੇ। ਸੁਖੀ ਵਸੈ ਮੋਰੋ ਪਰਿਵਾਰਾ, ਸੇਵਕ ਸਿੱਖ ਸਭੇ ਕਰਤਾਰਾ।
ਬਿਲਕੁਲ।
ਹਾਂ, ਇਸ ਤਰੀਕੇ ਦੇ ਨਾਲ ਫਿਰ ਅਸੀਂ ਬੇਨਤੀ ਮਹਾਰਾਜ ਦੇ ਅੱਗੇ ਕਰਾਂਗੇ, ਫਿਰ ਸਾਡੀ ਬੇਨਤੀ ਪ੍ਰਵਾਨ, ਫਿਰ ਸਾਡਾ ਇਹ ਨਿਤਨੇਮ। ਉਸ ਤੋਂ ਬਾਅਦ ਜਿਹੜਾ ਅਨੰਦ ਸਾਹਿਬ ਆ, ਆਨੰਦ ਸਾਹਿਬ ਹੁੰਦਾ ਪਿਆਰੇ, ਜਦੋਂ ਸਾਨੂੰ ਪਰਮਾਤਮਾ ਪ੍ਰਕਾਸ਼ ਰੂਪ ਨੂੰ ਅਸੀਂ ਦੇਖ ਲੈਂਦੇ ਹਾਂ, ਫਿਰ ਅਸੀਂ ਦੋਸਤ ਦੂਜਿਆਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਗੁਆਂਢੀਆਂ ਨੂੰ ਜਿਹਨੂੰ ਦੱਸਾਂਗੇ ਅਸੀਂ ਭਾਈ ਆਨੰਦ ਸੁਣੋ ਵਡਭਾਗੀਓ, ਸਗਲ ਮਨੋਰਥ ਪੂਰੇ।
ਪੂਰੇ।
ਜਿਸ ਮਹਾਨ ਜਿਸ ਮਨੋਰਥ ਵਾਸਤੇ ਮੈਨੂੰ ਮਾਨਸ ਜਾਮਾ ਮਿਲਿਆ, ਜਿਸ ਮਨੋਰਥ ਵਾਸਤੇ ਮੈਂ ਸੰਸਾਰ ਦੇ ਵਿੱਚ ਆਇਆ, ਉਹ ਮੇਰਾ ਪੂਰਾ ਹੋ ਗਿਆ। ਕਿਉਂਕਿ ਅਸੀਂ ਆਏ ਕਾਹਦੇ ਵਾਸਤੇ ਸੀ ਭਾਈ ਪ੍ਰਾਪਤ ਮੰਜ਼ਿਲ ਗੋਬਿੰਦ ਮਿਲਨ ਕੀ,
ਤੇ ਤੇਰੀ ਵਧੀਆ।
ਜਿਸ ਬਾਰੀ ਵਾਸਤੇ ਸਾਨੂੰ ਜਾਮਾ ਮਿਲਿਆ ਸੀ, ਸਗਲੇ ਮਨੋਰਥ ਪੂਰੇ ਪਾਰ ਬ੍ਰਹਮ ਪਦ ਪਾਇਆ।
ਪਾਇਆ ਪਾ ਲਿਆ ਹੁਣ ਵਿਸਰ ਗਿਆ।
ਇਹ ਸਗਲ ਹਾਂ, ਵੀ ਮੇਰੇ ਸਾਰੇ ਪਸਨਾ ਸੀ, ਪਾਪ ਸੀ, ਜੋ ਵੀ ਵਸੂਰੇ ਸੀ, ਸਾਰਾ ਕੁਝ ਉਤਰ ਗਿਆ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੱਚੀ ਬਾਣੀ।
ਜਿਹੜੇ ਦੁੱਖ ਰੋਗ ਤੇ ਸੰਤਾਪ ਤੇ ਤ੍ਰੈ ਗੁਣਾਂ ਦਾ ਤਾਪ ਤੇ ਰਜੋ ਗੁਣ ਤਮੋ ਗੁਣ ਸਤੋ ਗੁਣ, ਜਿਸ ਸਾਡਾ ਮਨ ਪਹਿਲਾਂ ਵਿਚਰਦਾ ਸੀ, ਤਮੋ ਗੁਣ ਸੰਸਾਰ ਭਰੋ ਸੁੱਤਾ, ਜੋ ਸੁੱਤਾ ਪਿਆ ਤੇ ਉਹ ਸਾਰਾ ਸਾਰਾ ਕੁਛ ਉਤਰ ਗਿਆ।
ਜੀ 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 ਜੀ।
ਸੁਣੀ ਸੱਚੀ ਬਾਣੀ ਤਾਂ ਸੱਚੀ ਬਾਣੀ ਕਿੱਥੋਂ ਸੁਣੀ? ਸੰਤ ਸਾਜਨ ਭੈ ਸਰਸੇ ਪੂਰੇ ਤੇ ਜਾਣੀ।
ਗੁਰ ਤੇ ਜਾਣੇ।
ਵੀ ਜਿਹੜੇ ਸੰਤ ਜਨ ਉਹ ਸਾਡੇ ਸੱਜਣ ਬਣੇ, ਸਾਡੇ ਮਿੱਤਰ ਬਣੇ, ਉਹਨਾਂ ਨੇ ਸਾਨੂੰ ਪੂਰਾ ਗੁਰ ਉਹ ਪੂਰੀ ਜੁਗਤ ਜਿਹਨੇ ਆਪਾਂ ਪੜ੍ਹਦੇ ਹਾਂ, ਪੂਰੇ ਗੁਰ ਕਾ ਸੁਣਤ ਉਪਦੇਸ਼ ਪਾਰ ਬ੍ਰਹਮ ਨਹੀਂ।
ਹਾਂ, ਪੂਰੀ ਨਿਕਟ ਕਰ ਪੇਖ।
ਹਾਂ, ਉਹ ਜੋ ਸਾਨੂੰ ਗਿਆਨ ਦਿੱਤਾ ਸੀ ਨੇੜੇ ਦੇ ਉਸ ਦੇ ਨਾਲ ਸਾਡੇ ਹਾਂ ਸਾਡੇ ਸਾਰੇ ਸਾਡਾ ਮਨੋਰਥ ਪੂਰਾ।
ਨੇੜੇ ਦੇਖਣ।
ਇਹ ਆਨੰਦ ਸਾਹਿਬ ਦੀ ਬਾਣੀ ਹੈ। ਫਿਰ ਜਦੋਂ ਅਸੀਂ ਦੂਜਿਆਂ ਨੂੰ ਦੱਸਾਂਗੇ ਪਿਆ ਇਸ ਤਰੀਕੇ ਦੇ ਨਾਲ ਸਾਨੂੰ ਕਹੋ ਕਿ ਬਾਣੀ ਪੜ੍ਹਨਾ ਨਹੀਂ, ਬਾਣੀ ਕਰਨ ਦਾ, ਨਿਤਨੇਮ ਕਰਨ ਦਾ ਹੁਕਮ ਸੀ, ਨਾ ਕਿ ਪੜ੍ਹਨ ਦਾ।
ਜੀ ਜੀ ਜੀ।
ਕਰਨਾ ਤੇ ਪੜ੍ਹਨ ਦੇ ਵਿੱਚ ਬੜਾ ਫਰਕ ਹੈ। ਕਰਨਾ ਆਪਾਂ ਜਦੋਂ ਦੱਸਾਂਗੇ, ਆਪਾਂ ਮਾਲਕ ਨੂੰ ਮਿਲਾਂਗੇ, ਉਸ ਜਗ੍ਹਾ ਤੇ ਪਹੁੰਚਾਂਗੇ।
ਜੀ ਜੀ ਜੀ।
ਹਾਂ, ਇਸ ਤਰੀਕੇ ਦੇ ਨਾਲ ਨਿਤਨੇਮ ਦੀ ਬਾਣੀ ਨੂੰ ਆਪਾਂ ਨੂੰ ਸਮਝਾਇਆ ਗਿਆ ਸੀ ਗੁਰੂ ਸਾਹਿਬ ਨੇ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਸੋਝੀ ਪਾਈ ਹੈ ਨਾ ਸਾਰੀ ਆਡੀਅੰਸ ਨੂੰ।
ਕੋਈ ਗੱਲ ਨਹੀਂ, ਸੋਝੀ ਪਾਉਣਾ ਕਰਦੇ ਨਾ ਸੋਝੀ ਪਾਉਣਾ ਲੱਗ।
ਹਾਂ, ਬਿਲ- ਬਿਲਕੁਲ ਬਿਲਕੁਲ, ਸਾਰੀ ਆਡੀਅੰਸ ਨੂੰ ਸੁਣਨ ਨੂੰ ਮਿਲਿਆ। ਹੁਣ ਸਾਨੂੰ ਪਤਾ ਲੱਗਿਆ ਕਿ ਨਿਤਨੇਮ ਪੜ੍ਹਨਾ ਤੇ ਕਰਨ ਦੇ ਵਿੱਚ ਕੀ ਫਰਕ ਹੈ। ਜੇ ਕੀਤਾ ਹੁੰਦਾ ਤੇ ਅਸੀਂ ਉਹਦੇ ਨਾਲ ਮਿਲਾਪ ਕਰ ਲੈਣਾ ਸੀ, ਉਹਨੂੰ ਦੇਖ ਲੈਣਾ ਸੀ। ਜੇ ਅਸੀਂ ਪੜ੍ਹ ਰਹੇ ਹਾਂ ਤੇ ਹਜੇ ਵੀ ਅਸੀਂ ਕੇਵਲ ਕਰਮ ਕਾਂਡ ਤੱਕ ਹੀ ਸੀਮਿਤ ਹਾਂ। ਹਾਂ, ਚਲੋ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।